ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਤੁਹਾਨੂੰ ਪਿੰਡਾਂ ਦੀ ਦੇਸੀ ਖੁਰਾਕ, ਦੇਸੀ ਸਬਜ਼ੀ ਉਹ ਦਿਖਾਉਣੇ ਆ ਤੇ ਨਾਲੇ ਤੁਹਾਨੂੰ ਇਹਦਾ ਨਾਂ ਦੱਸਾਂਗੇ ਵੀ ਕੀ ਆ।
ਹਾਲੋ।
ਜਿਹੜੇ ਪੁਰਾਣੇ ਸੱਜਣਾ ਉਹਨਾਂ ਨੂੰ ਤਾਂ ਪਤਾ ਹੀ ਆ ਹਨਾ, ਤੇ ਇਹਦੇ ਕੀ ਕੀ ਬੈਨੀਫਿਟ ਨੇ ਅੱਜ ਦਿਆਂ ਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ਾਂ ਦਾ। ਸੋ ਕੀ ਹਾਲ ਨੇ ਪਾਲੀ ਜੀ?
ਵਧੀਆ ਜੀ।
ਠੀਕ ਹੋ?
ਠੀਕ ਆ ਜੀ।
ਇਹ ਆਪਾਂ ਕੀ ਤੋੜ ਰਹੇ ਆ?
ਹਾਲੋ ਜੀ।
ਹਾਲੋਂ, ਵਾਹ ਜੀ ਵਾਹ। ਇਹ ਫਿਰ ਕਾਹਦੇ ਕਾਹਦੇ ਕੰਮ ਆਉਂਦੀ ਹੈ ਜੀ ਇਹ?
ਇਹ ਬੈ ਵਾਸਤੇ ਜੀ।
ਬੈ ਵਾਸਤੇ, ਯਾਨੀ ਕਿ ਸਰੀਰ ਵਾਸਤੇ ਪੂਰੀ ਵਧੀਆ ਚੀਜ਼ ਆ।
ਹਾਂ ਜੀ, ਸਾਰੀ ਬੈ, ਹਾਂ ਜੀ।
ਕਿਆ ਬਾਤ ਆ, ਕਿਆ ਬਾਤ।
ਮਾਲ ਪਸ਼ੂ ਦੁੱਧ ਤੇ ਸਾਰਾ ਕੁਛ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ,
ਇਹ ਫਿਰ ਆਪਣੀ ਕਿੰਨੀ ਕੁ ਲੱਗੀ ਹੋਈ ਆ?
ਇਹ ਆਪਾਂ ਤਾਂ ਜੀ ਬਸ ਮੈਂ ਚਾਰੇ ਵਾਸਤੇ ਹੀ ਪਤਾ, ਬਸ ਖਾਣ ਨੂੰ ਸ਼ੌਂਕ ਹੀ ਆ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ, ਕਿਆ ਬਾਤ ਆ।
ਆਲੂ ਪਾ ਕੇ ਭੁਰਜੀ ਬਣਦੀ।
ਕਈ ਸਾਲ ਪਹਿਲਾਂ ਦੀ ਗੱਲ ਆ, ਮੇਰੇ ਦਾਦਾ ਜੀ ਹੋਰੇ ਸਾਰੇ ਇਹ ਬਣਾਉਂਦੇ ਹੁੰਦੇ ਸੀ ਘਰੇ ਇਹਦੀ ਭੁਰਜੀ।
ਹਾਂ ਜੀ।
ਤੇ ਇਹ ਪੁਰਾਣੇ ਬਜ਼ੁਰਗ ਵੱਧ ਖਾਂਦੇ ਸੀ ਹਨਾ ਜੀ, ਹੁਣ ਵਾਲਿਆਂ ਨੂੰ ਹੈਂ ਬੈ ਵਾਸਤੇ, ਹਾਂ ਬਸ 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 ਗਿੱਟੇ ਗੋਡਿਆਂ ਵਾਸਤੇ।
ਹਾਂ ਜੀ, ਬੈ ਵਾਸਤੇ, ਬੈ ਵਾਸਤੇ ਜੀ, ਗਿੱਟਿਆਂ ਗੋਡਿਆਂ ਨੂੰ।
ਸੋ ਇਹ ਆ ਭਾਈ ਪਿੰਡਾਂ ਦੀ ਖੇਤੀ। ਹੁਣ ਤੁਹਾਨੂੰ ਦਿਖਾਉਣੇ ਆ ਮੂਲੀਆਂ, ਘਰ ਦੀ ਖੇਤੀ। ਸੋ ਬੱਚਾ ਵੱਟ ਰਿਹਾ ਮੂਲੀ, ਆਹਾ ਨਿਕਲ ਆਈਆਂ, ਵਾਹ ਵੀ ਵਾਹ, ਲਿਆ ਵੀ। ਸੋ ਇਹ ਆ ਨੈਚੁਰਲ ਖੁਰਾਕ ਆਪਣੀ ਹੈ ਨਾ। ਸੋ ਹਰ ਇੱਕ ਨੂੰ ਥੋੜ੍ਹਾ ਮੋਟਾ ਜ਼ਰੂਰ ਆਪਣੀ ਵਰਤੋਂ ਦੇ ਲਈ ਉਗਾਉਣਾ ਚਾਹੀਦਾ ਹੈ ਨਾ। ਸੋ ਅੱਗੇ ਤੁਹਾਨੂੰ ਸ਼ਲਗਮ ਦਿਖਾਉਣੇ ਆਪਾਂ। ਸੋ ਇਹ ਖੁਰਾਕ ਜੇਕਰ ਖਾਧੀ ਜਾਵੇ, ਡਾਈਟ ਆਪਣੀ ਹੈ ਨਾ, ਤੇ ਮੈਂ ਕਹਿੰਦਾ ਵੀ ਛੇਤੀ ਛੇਤੀ ਸਰੀਰ ਦੇ ਵਿੱਚ ਕੋਈ ਇਫੈਕਟ ਨਹੀਂ ਪੈਂਦਾ।
ਚੱਕ ਆ ਵੀ ਆ ਸਾਰੇ ਚੱਕ ਪੁੱਤ।
ਜੇ ਆਪਾਂ ਇਹ ਨੈਚੁਰਲ ਦੇਸੀ ਖੁਰਾਕਾਂ ਆਪਾਂ ਬਿਨਾਂ ਰੇਹ ਸਪਰੇਅ ਤੋਂ ਆਪਾਂ ਉਗਾਈਏ ਆਪਾਂ, ਤੇ ਜ਼ਰੂਰ ਬਿਮਾਰੀਆਂ ਤੋਂ ਰਾਹਤ ਮਿਲ ਸਕਦੀ ਆ।
ਹਾਂ, ਤੋੜ ਲਾ। ਹਾਂ, ਉਹ ਛੋਟੀ ਚਲਾ ਦੂਜੇ ਚੱਕ ਪੁੱਤ, ਸਾਰੇ ਸਾਰੇ ਚੱਕ।
ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਧੰਨਵਾਦ, thank you.
ਇਹ ਤਾਂ ਰੱਖ ਦੇ, ਤਾਂ ਰੱਖ ਦੇ, ਇਹਦਾ ਉੱਥੇ ਹੀ ਰੱਖ ਦੇ।